ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਦਲਬੀਰ ਸਿੰਘ ਸੱਖੋਵਾਲੀਆ। ਅਸੀਂ ਮੈਂ ਆਪਣੇ ਰਿਲੇਟਿਵ, ਮੇਰੇ ਜੀਜਾ ਜੀ ਅ, ਸਰਦਾਰ ਬਲਜੀਤ ਸਿੰਘ ਜੀ, ਉਹਨਾਂ ਦੀ ਗੱਡੀ ਸੀਗੀ। ਬਟਾਲੇ ਤੋਂ ਚੱਲੇ ਆ ਅੰਮ੍ਰਿਤਸਰ, ਕੋਈ ਕੰਮ ਸੀਗਾ, ਅਤੇ ਜਦੋਂ ਅਸੀਂ ਇਹ ਟੋਲ ਪਲਾਜ਼ਾ ਕੱਥੂ ਨੰਗਲ ਤੋਂ ਪਹਿਲਾਂ ਹੀ ਗੱਡੀ ਆਮ ਕਾਫੀ ਗੱਡੀਆਂ ਰੁਕੀਆਂ ਪਈਆਂ ਹੈਗੀਆਂ, ਕਿਉਂਕਿ ਧੁੰਦ ਵੀ ਕਾਫੀ ਅ, ਚੱਲ ਰਹੀ ਸੀਗੀ। ਪਿੱਛਿਓਂ ਇੱਕ ਤੇਜ਼ ਟਰੱਕ ਅ, ਆ ਰਿਹਾ ਸੀ। ਟਰੱਕ ਚਾਲਕ ਨੇ ਬੜੀ ਤੇਜ਼ ਜਿਹੜਾ ਵਾ ਸਾਡੀ ਗੱਡੀ ਨੂੰ ਜਿਹੜਾ ਵਾ ਉਹ ਟੱਕਰ ਮਾਰੀ ਆ। ਸਾਡੀ ਗੱਡੀ ਜਿਹੜੀ ਉਹ ਅੱਗੇ ਇੱਕ ਗੱਡੀ ਨਾਲ ਟਕਰਾਈ ਆ, ਬਟ ਇੰਨੀ ਤੇਜ਼ ਟੱਕਰ ਮਾਰੀ ਆ ਕਿ ਗੱਡੀ ਰੋਡ ਤੋਂ ਜਿਹੜੀ ਆ ਹੁੰਦਿਆਂ ਹੋਇਆਂ ਇੱਕ ਸਾਈਡ ਦੇ ਉੱਤੇ ਕਾਫੀ ਰੁੱਖਾਂ ਵਿੱਚ ਜਾ ਕੇ ਲੱਗੀ ਆ, ਵੱਜੀ ਆ। ਉਸ ਤੋਂ ਪਹਿਲਾਂ ਜਿਹੜੇ ਉਹ ਲਗਾਏ ਹੁੰਦੇ ਆ, ਤਾਰਾਂ ਲਗਾਈਆਂ ਹੁੰਦੀਆਂ, ਪਿੱਲਰ ਲਗਾਏ, ਉਹਨਾਂ ਨਾਲ ਟਕਰਾਈ ਆ। ਕਹਿਣ ਦਾ ਭਾਵ ਇਹ ਹੈ ਕਿ ਗੱਡੀ ਦਾ ਅਗਲਾ ਪਾਸਾ ਅਤੇ ਪਿਛਲਾ ਪਾਸਾ ਜਿਹੜਾ ਵਾ ਉਹ ਪੂਰੀ ਤਰ੍ਹਾਂ ਡੈਮੇਜ ਜਿਹੜਾ ਵਾ ਹੋ ਚੁੱਕਿਆ ਵਾ। ਇਹ ਸਾਰਾ ਘਟਨਾਕ੍ਰਮ ਦਾ ਜੇ ਦੇਖਿਆ ਜਾਵੇ ਤਾਂ ਡਰਾਈਵਰ ਦੀ ਕਿਤੇ ਨਾ ਕਿਤੇ ਲਾਪਰਵਾਹੀ ਆ, ਜਿਹਨੇ ਇੰਨੀ ਤੇਜ਼ ਗੱਡੀ ਜਿਹੜੀ ਆ ਚਲਾ ਰੱਖੀ ਹੈਗੀ।
ਇਹ ਕਿਹੜੇ ਕਿਹੜੇ ਡਰਾਈਵਰ ਦੀ ਲਾਪਰਵਾਹੀ ਹੈ, ਕਿਹੜਾ ਵਾਹਨ ਵਾਲਾ?
ਇਹ ਟਰੱਕ ਡਰਾਈਵਰ ਜਿਹੜਾ ਵਿੱਚ ਉਹਦੇ ਵਿੱਚ ਕੁਝ ਲੋਡ ਪਤਾ ਨਹੀਂ ਕੀ ਆ, ਬਜਰੀ ਆ, ਸੀਮੈਂਟ ਆ। ਇਹ ਇੰਨੀ ਤੇਜ਼ ਸੀਗਾ ਕਿ ਉਸ ਤੋਂ ਬਾਅਦ ਡਿਵਾਈਡਰ ਦੇ ਉੱਤੇ ਇਹ ਟਰੱਕ ਜਿਹੜਾ ਵਾ ਚੜ੍ਹ ਗਿਆ ਵਾ। ਉਹ ਉਸ ਰੱਬ ਦਾ ਸ਼ੁਕਰਗੁਜ਼ਾਰ ਆ ਕਿ ਦੂਸਰੀ ਸਾਈਡ 'ਤੇ ਜਿਹੜੀਆਂ ਗੱਡੀਆਂ।
ਸਰ, ਦੇਖਿਆ ਜਾਵੇ ਤਾਂ ਸਮੇਂ-ਸਮੇਂ ਤੇ ਸਰਕਾਰ ਵੱਲੋਂ ਵੀ ਲੋਕਾਂ ਨੂੰ ਅਗਾਹ ਕੀਤਾ ਜਾਂਦਾ ਕਿ ਧੁੰਦ ਦੇ ਵਿੱਚ ਹਮੇਸ਼ਾ ਸਲੋ ਚੱਲੋ। ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਅੱਜ ਵੀ ਮਨਮਰਜ਼ੀਆਂ ਕਰਕੇ ਓਵਰ ਸਪੀਡ ਆਉਂਦੇ ਨੇ?
ਮੈਂ ਪੰਜਾਬ ਤੇ ਸਮੇਤ ਹੋਰਨਾਂ ਪ੍ਰਾਂਤਾਂ ਦੇ ਜਿਹੜੇ ਚਾਲਕ ਆ ਰੋਡ ਉੱਤੇ ਚੱਲ ਰਹੇ, ਉਹਨਾਂ ਸਾਰਿਆਂ ਵੀਰਾਂ ਨੂੰ ਇੱਕ ਹੀ ਅਪੀਲ ਕਰਦਾ ਵਾਂ ਕਿ ਜ਼ਿੰਦਗੀ ਅਨਮੋਲ ਆ। ਆਹ ਧੁੰਦ ਦਾ ਮੌਸਮ ਚੱਲਣ ਡਿਆ ਵਾ, ਜਿੰਨਾ ਹੋ ਸਕੇ ਗੱਡੀਆਂ ਸਲੋਅ ਚਲਾਈਆਂ ਜਾਣ। ਦਸ ਮਿੰਟ ਲੇਟ ਚਲੇ ਜਾਓ, ਕੋਈ ਗੱਲ ਨਹੀਂ, ਪਰ ਆਪਣਾ ਬਚਾਅ ਰੱਖੋ, ਦੂਸਰਿਆਂ ਦਾ ਬਚਾਅ ਰੱਖੋ। ਇੱਥੋਂ ਤੱਕ ਕਿ ਜਿਹੜੇ ਵਾਹਨ ਦੇ ਵਿੱਚ ਬੈਠੇ ਹੋ, ਉਸ ਵਾਹਨ ਦਾ ਵੀ ਧਿਆਨ ਰੱਖੋ। ਮੈਂ ਤਾਂ ਇਹੀ ਅਪੀਲ ਕਰ ਸਕਦਾ ਵਾਂ ਕਿ ਦੋ ਚਾਰ ਮਿੰਟ ਲੇਟ ਪਹੁੰਚਣ ਨਾਲ ਕੁਝ ਨਹੀਂ ਹੋ ਸਕਦਾ। ਸਿਰਫ ਆਪਣਾ, ਦੂਸਰਿਆਂ ਦਾ ਅਤੇ ਵਾਹਨ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ। ਧੰਨਵਾਦ।
ਪਿੰਡ ਜੀ?
ਭਾਜੀ, ਮੈਂ ਰੋਹਿਤ ਸ਼ਰਮਾ, ਪਠਾਨਕੋਟ ਦਾ ਹਾਂ ਰਹਿਣ ਵਾਲਾ। ਮੈਂ ਇੰਪਲੋਈ ਬੰਦਾ, ਜੋਬ ਕਰਦਾ ਹਾਂ ਜੀ। ਮੈਂ ਸਵੇਰੇ ਕੋਈ ਸਾਢੇ ਕੁ ਅੱਠ ਵਜੇ ਆਪਣੇ ਘਰੋਂ ਨਿਕਲਿਆ, ਠੀਕ ਹੈ ਜੀ। ਇੱਥੇ ਗੱਡੀ ਲਿਆ ਕੇ ਸਲੋ ਰਮਾਨ ਨਾਲ ਆਉਂਦੇ ਪਿਆ, ਪੰਜਾਹ ਸੱਠ ਦੀ ਸਪੀਡ 'ਚ ਆਉਂਦੇ ਪਏ ਸੀ। ਇੱਥੇ ਟੋਲ ਆ ਜਾਂਦਾ, ਟੋਲ 'ਤੇ ਆਪਾਂ ਗੱਡੀਆਂ ਸਲੋ ਕੀਤੀ, ਤਿੰਨ ਚਾਰ ਗੱਡੀਆਂ ਮੇਰੇ ਨਾਲ ਹੋਰ ਹੀ, ਆਪਾਂ ਸਾਰੀਆਂ ਮੈਕਸੀਮਮ ਸਾਰੀ ਇੱਕੋ ਸਪੀਡ 'ਤੇ, ਪੰਜਾਹ ਸੱਠ ਦੀ ਸਪੀਡ 'ਤੇ ਲਾ ਲਓ ਜਾਂ ਥੱਲੇ ਘੱਟ ਚਾਲੀ ਪੰਜਾਹ ਲਾ ਲਓ, ਮਤਲਬ ਇਹਦੀ ਆਪਾਂ ਗੱਡੀ ਪਿੱਛੋਂ ਲਿਆ ਕੇ ਸਲੋ ਇੱਥੇ ਰਮਾਨ ਆਉਂਦੇ ਪਏ ਹਾਂ। ਪਿੱਛੋਂ ਟਰੱਕ ਆਇਆ ਭਾਈ ਇੱਕ, ਮਤਲਬ ਮੈਂ ਫਰੰਟ ਸ਼ੀਸ਼ਾ ਵੇਖਦਾ ਪਿਆ, ਮੈਂ ਬੈਲਟ ਲਾਈ ਦੀ, ਫਰੰਟ ਸ਼ੀਸ਼ਾ ਵੇਖਣੇ ਭਾਈ ਇਹ ਉੱਡਦਾ ਹੀ ਆਇਆ। ਇਹਨੇ ਗੱਡੀ ਲਿਆ ਕੇ ਇੱਕ ਦੋ ਗੱਡੀਆਂ ਪਿੱਛੇ ਬਚਾ ਕੀਤਾ ਆ। ਬਾਅਦ 'ਚੋਂ ਜਿੱਲੇ ਹੁਣ ਦੇਖਿਆ ਕਿ ਹੁਣ ਕੁਛ ਨਹੀਂ ਹੋਣਾ, ਅੱਗੇ ਗੱਡੀਆਂ ਖੜੀਆਂ, ਕਿਉਂਕਿ ਟੋਲ ਆ ਗਿਆ, ਮੈਕਸੀਮਮ ਸਾਰੀ ਗੱਡੀਆਂ ਲਾਈਨ 'ਚ ਲੱਗ ਜਾਂਦੀਆਂ। ਹੁਣ ਕਿਸੇ ਨਾ ਕਿਸੇ 'ਚ ਮਾਰਨਾ ਸੀ, ਇਹਨੇ ਲਿਆ ਕੇ ਮੇਰੀ ਔਨ 'ਚ ਗੱਡੀ ਠਾਹ ਕਰਕੇ ਮਾਰਤੀ ਜੀ। ਮੈਂ ਬੈਲਟ ਪਾਈ ਦੀ, ਕੋਈ ਬਚਾਅ ਆ ਗਿਆ, ਮੈਨੂੰ ਝਟਕਾ ਪੂਰਾ ਵੱਜਿਆ, ਬਟ ਮੈਂ ਬੈਲਟ ਕਰਕੇ ਅੱਗੇ ਨਹੀਂ ਵੱਜਿਆ। ਅਤੇ ਉਹ ਜਿਹੜੀ ਮੇਰੀ ਗੱਡੀ 'ਚ ਕੇ ਜਿਹੜੀ ਅਗਲੀ ਗੱ- ਅਗਲੀ ਗੱਡੀ ਨਾਲ ਵੱਜ ਗਈ, ਠੀਕ ਹੈ ਜੀ। ਉਹਦਾ ਨੁਕਸਾਨ ਥੋੜ੍ਹਾ ਘੱਟ ਸੀ, ਉਹ ਨਿਕਲ ਗਿਆ ਵਿਚਾਰਾ ਮੁੰਡਾ ਬੋਲ ਬਾਲ ਕੇ, ਇਹਨੂੰ ਇਹਨੂੰ ਬੜਾ ਬੋਲਿਆ ਉਹਨੇ, ਬਟ ਉਹ ਨਿਕਲ ਗਿਆ ਬਾਅਦ 'ਚੋਂ। ਅਤੇ ਇਹਨੇ ਮੇਰੇ ਵਾਲਾ ਕੰਡਮ ਕਰਤਾ ਜੀ। ਹੁਣ ਨਾ ਮੈਂ ਤਾਂ ਫੇਰ ਵੀ ਮੈਂ ਕਹਿੰਦਾ ਥਾਣੇ ਥੂਣੇ ਕੀ ਚੱਕਰ ਪੈਣਾ ਭਾਈ, ਜੋ ਵੀ ਯਾਰ ਭਰਪਾਈ ਕਰ ਤੇ ਆਪਾਂ ਗੇਮ ਖਤਮ ਕਰੀਏ। ਮੈਂ ਤਾਂ ਫੇਰ ਜਾਇਜ਼ ਤਰੀਕੇ ਨਾਲ, ਨਾ ਨਾ ਕਦੇ ਤੁਸੀਂ ਮੇਰੀ ਗੱਡੀ ਵੇਖੋ, ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੈ। ਮੈਂ ਫੇਰ ਵੀ ਜ਼ਿਆਦਾ ਨਹੀਂ ਮੈਂ ਕਹਿੰਦਾ, ਮੈਂ ਕਿਹਾ ਤੂੰ ਦਸ ਹਜ਼ਾਰ ਹੀ ਦੇ ਦੇ ਭਾਈ, ਬਾਕੀ ਮੈਂ ਕਰ ਲੈਂਦਾ, ਕੰਮ ਕੰਮ ਖਤਮ ਕਰੀਏ।
ਤੇ ਪੁਲਿਸ ਮੌਕੇ ਪੁਲਿਸ ਕੁਛ ਨਹੀਂ, ਪੁਲਿਸ ਦੇ ਕੋਲ ਕਹਿੰਦੀ ਆਪਸ 'ਚ ਮੁਕਾ ਲਓ, ਮੁੱਕਦਾ ਨਹੀਂ ਤਾਂ ਫਿਰ ਮੈਂ ਕਿਹਾ ਗੱਡੀ ਤੋਂ ਥਾਣੇ ਲਾ ਦਿੰਦੇ ਹਾਂ।
ਪੁਲਿਸ ਮੌਕੇ ਤੇ ਆਈ, ਪੁਲਿਸ ਕੀ ਕਹਿੰਦੀ ਤੁਹਾਨੂੰ? ਅੱਛਾ।
ਤੇ ਮੈਂ ਤਾਂ ਕਹਿਣ ਡਿਆ, ਮੈਂ ਕਿਹਾ ਭਾਈ ਫਿਰ ਇੱਦਾਂ ਕਰੋ, ਮੈਂ ਚਾਬੀ ਦੇਣ ਡਿਆ, ਮੈਂ ਬੈਗ ਆਪਣੇ ਕੱਢ ਲਿਆ, ਮੈਂ ਕਿਹਾ ਬੱਸ 'ਚ ਚੱਲ ਜਾਣਾ, ਮੇਰੀ ਗੱਡੀ ਥਾਣੇ ਲਾ ਦਿਓ, ਇਹ ਵੀ ਨਾ ਲਾ ਦਿਓ। ਠੀਕ ਹੈ, ਫਿਰ ਪਤਾ ਲੱਗ ਜਾਏਗਾ ਜਦੋਂ ਕਿਹਦੇ ਕੋਲ ਲਾਇਸੈਂਸ ਆ, ਕਿਹਦੇ ਕਾਗਜ਼ ਆ, ਕਿਹਦਾ ਸਭ ਕੁਛ ਹੈਗਾ। ਮੈਂ ਤਾਂ ਫਿਰ ਗੱਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਦੀ ਕੋਈ।